ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਰਾਸ਼ਟਰਪਤੀ donald trump ਸੰਯੁਕਤ ਰਾਜ ਨੂੰ ਪੈਰਿਸ ਜਲਵਾਯੂ ਸਮਝੌਤੇ ਤੋਂ ਬਾਹਰ ਕੱਢ ਲੈਣਗੇ ਅਤੇ ਕਾਰਜਕਾਰੀ ਆਦੇਸ਼ ਦੇ ਅਨੁਸਾਰ ਉਹਨਾਂ ਨੇ ਸੋਮਵਾਰ ਨੂੰ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਪਹਿਲੇ ਕਾਰਜਾਂ ਵਿੱਚੋਂ ਇੱਕ ਦੇ ਅੰਦਰ ਦਸਤਖਤ ਕੀਤੇ। ਪੈਰਿਸ ਸਮਝੌਤੇ ਦੇ ਤਹਿਤ 2026 ਵਿੱਚ ਹਸਤਾਖਰ ਕੀਤੇ ਗਏ ਭਾਗੀਦਾਰ ਦੇਸ਼ਾਂ ਨੇ ਗ੍ਰੀਨ ਹਾਊਸ ਗੈਸਾਂ ਦੀ ਨਿਕਾਸ ਨੂੰ ਘਟਾਉਣ ਲਈ ਸਾਲਾਨਾ ਵਾਅਦੇ ਪੂਰੇ ਕਰਕੇ ਪੂਰਵ ਉਦਯੋਗਾਂ ਦੇ ਪੱਧਰ ਤੋਂ 1.5 ਡਿਗਰੀ ਸੈਲਸੀਅਸ 2.7 ਡਿਗਰੀ ਫਾਰਨਹੀਟ ਤੋਂ ਵੱਧ ਵਿਸ਼ਵ ਤਾਪਮਾਨ ਨੂੰ ਵਧਾਉਣ ਤੋਂ ਰੋਕਣ ਲਈ ਮਿਲ ਕੇ ਕੰਮ ਕਰਨ ਦੀ ਸਹੁੰ ਖਾਧੀ ਸੀ। ਹਾਲ ਹੀ ਦੇ ਸਾਲਾਂ ਵਿੱਚ ਸੰਯੁਕਤ ਰਾਸ਼ਟਰ ਸਮੇਤ ਹਿੱਸਾ ਲੈਣ ਵਾਲੇ ਦੇਸ਼ਾਂ ਨੇ ਵੀ ਅਰਬਾਂ ਡਾਲਰ ਦੇ ਫੰਡਾਂ ਲਈ ਵਚਨਬੱਧ ਕੀਤਾ ਤੇ ਵਿਕਾਸਸ਼ੀਲ ਦੇਸ਼ਾਂ ਨੇ ਜਲਵਾਯੂ ਅਨੁਕੂਲ ਦੇ ਘੱਟ ਕਰਨ ਵਿੱਚ ਸਹਾਇਤਾ ਕਰਨ ਦੀ ਪ੍ਰਧਾਨਤਾ ਕੀਤੀ। ਵਾਈਟ ਹਾਊਸ ਦੇ ਆਦੇਸ਼ ਵਿੱਚ ਕਿਹਾ ਗਿਆ ਕਿ ਹਾਲ ਹੀ ਦੇ ਸਾਲਾਂ ਵਿੱਚ ਸੰਯੁਕਤ ਰਾਜ ਨੇ ਅੰਤਰਰਾਸ਼ਟਰੀ ਸਮਝੌਤੇ ਤੇ ਪਹਿਲਕਦਮੀਆਂ ਵਿੱਚ ਸ਼ਾਮਲ ਹੋਣ ਦੇ ਇਰਾਦੇ ਕੀਤੇ ਜੋ ਸਾਡੇ ਦੇਸ਼ ਦੇ ਮੁੱਲਾਂ ਅਤੇ ਆਰਥਿਕ ਵਾਤਾਵਰਣ ਉਦੇਸ਼ਾਂ ਦੀ ਪ੍ਰਾਪਤੀ ਅਤੇ ਸਾਡੇ ਯੋਗਦਾਨ ਨੂੰ ਨਹੀਂ ਦਰਸਾਉਂਦੇ। ਇਸ ਤੋਂ ਇਲਾਵਾ ਇਹ ਸਮਝੌਤੇ ਅਮਰੀਕੀ ਟੈਕਸ ਦਾਤਾ ਡਾਲਰਾਂ ਨੂੰ ਉਹਨਾਂ ਦੇਸ਼ਾਂ ਵੱਲ ਲੈ ਜਾਂਦੇ ਨੇ ਜਿਨ੍ਹਾਂ ਨੂੰ ਅਮਰੀਕੀ ਲੋਕਾਂ ਦੇ ਹਿੱਤ ਵਿੱਚ ਵਿੱਤੀ ਸਹਾਇਤਾ ਦੀ ਲੋੜ ਨਹੀਂ ਹੁੰਦੀ ਜਾਂ ਯੋਗਤਾ ਨਹੀਂ ਹੁੰਦੀ। ਆਦੇਸ਼ ਵਿੱਚ ਕਿਹਾ ਗਿਆ ਕਿ ਸੰਯੁਕਤ ਰਾਸ਼ਟਰ ਵਿੱਚ ਅਮਰੀਕੀ ਰਾਜਦੂਤ ਵਾਪਸੀ ਦੀ ਲਿਖਤੀ ਸੂਚਨਾ ਸੌਂਪਣਗੇ। ਸੰਯੁਕਤ ਰਾਜ ਅਮਰੀਕਾ ਇਕਰਾਰਨਾਮੇ ਤੋਂ ਆਪਣੇ ਹਟਣ ਅਤੇ ਕਿਸੇ ਵੀ ਸੇਵਾਦਾਰ ਦੀਆਂ ਜ਼ਿੰਮੇਵਾਰੀਆਂ ਨੂੰ ਨੋਟੀਫਿਕੇਸ਼ਨ ਦੇ ਇਸ ਪ੍ਰਬੰਧ ਤੇ ਤੁਰੰਤ ਪ੍ਰਭਾਵੀ ਹੋਣ ਬਾਰੇ ਵਿਚਾਰ ਕਰਾਂਗੇ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਲੀਬੀਆ, ਯਮਨ ਅਤੇ ਈਰਾਨ ਨੂੰ ਉਹਨਾਂ ਦੇਸ਼ਾਂ ਵਜੋਂ ਸ਼ਾਮਲ ਕਰੇਗਾ ਜੋ ਪੈਰਿਸ ਸਮਝੌਤੇ ਦਾ ਹਿੱਸਾ ਨਹੀਂ ਹਨ। ਜਿਵੇਂ ਕਿ ਸੰਯੁਕਤ ਰਾਜ ਅਮਰੀਕਾ ਜਲਵਾਯੂ ਕਾਰਵਾਈ ਦੇ ਗਲੋਬਲ ਪੜਾਅ ਤੋਂ ਬਾਹਰ ਨਿਕਲਦਾ ਹੈ, ਕੁਝ ਮਾਹਰ ਚਿੰਤਤ ਨੇ ਕਿ ਹੋਰ ਰਾਸ਼ਟਰ ਵੀ ਇਸ ਪਾਲਣਾ ਨੂੰ ਕਰ ਸਕਦੇ ਨੇ। ਇਹ ਸੰਯੁਕਤ ਰਾਸ਼ਟਰ ਅੰਤਰਰਾਸ਼ਟਰੀ ਜਲਵਾਯੂ ਨੀਤੀ ਤੇ ਮਹੱਤਵਪੂਰਨ ਇਨਪੁਟ ਸੌਂਪ ਰਿਹਾ। ਜਲਵਾਯੂ ਸਮੂਹ ਨੇ ਤੁਰੰਤ ਇਸ ਕਦਮ ਦੀ ਨਿੰਦਾ ਕੀਤੀ ਹੈ। ਯੂਨੀਅਨ ਆਫ ਕੰਸਰਨਡ ਸਾਇੰਟਿਸਟ ਦੇ ਜਲਵਾਯੂ ਅਤੇ ਊਰਜਾ ਪ੍ਰੋਗਰਾਮ ਦੇ ਨੀਤੀ ਨਿਰਦੇਸ਼ਕ ਰਾਚੇਲ ਕਾਟਿਸ਼ਲ ਨੇ ਇਸ ਈਮੇਲ ਬਿਆਨ ਵਿੱਚ ਕਿਹਾ ਕਿ ਪੈਰਿਸ ਸਮਝੌਤੇ ਤੋਂ ਬਾਹਰ ਨਿਕਲਣਾ ਇੱਕ ਧੋਖਾ ਹੈ। ਇਹ ਰਾਸ਼ਟਰਪਤੀ trump ਦੇ ਵਿਗਿਆਨ ਵਿਰੋਧੀ ਅਤੇ ਜੈਵਿਕ ਬਾਲਣ ਵਾਲੇ ਏਜੰਡੇ ਦੀ ਇੱਕ ਹੋਰ ਉਦਾਹਰਨ ਹੈ, ਜਿਸ ਦਾ ਉਦੇਸ਼ ਦੇਸ਼ ਭਰ ਦੇ ਲੋਕਾਂ ਦੀ ਸਿਹਤ ਅਤੇ ਤੰਦਰੁਸਤੀ ਦੀ ਕੀਮਤ ਤੇ ਪ੍ਰਦੂਸ਼ਣ ਫੈਲਾਉਣ ਵਾਲੀ ਕੰਪਨੀਆਂ ਦੇ ਮੁਨਾਫੇ ਨੂੰ ਵਧਾਉਣਾ ਹੈ।
ਸੰਸਾਰ ਵਾਤਾਵਰਣ ਵਿੱਚ ਕਾਰਬਨ ਡਾਈਆਕਸਾਈਡ ਦੀ ਬੇਮਿਸਾਲ ਮਾਤਰਾ ਨੂੰ ਛੱਡਿਆ ਜਾਣਾ ਜਾਰੀ ਹੈ। ਇਸ ਨਾਲ ਤਾਲਮੇਲ ਤਾਪਮਾਨ ਵਧਦਾ, ਗਲੋਬਲ ਦੇ ਵਿੱਚ ਤਾਪਮਾਨ ਜ਼ਿਆਦਾ ਹੋਵੇਗਾ। ਇਸ ਦੇ ਨਤੀਜੇ ਵਜੋਂ ਸੰਯੁਕਤ ਰਾਜ ਅਤੇ ਦੁਨੀਆ ਭਰ ਵਿੱਚ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਜਾਵੇਗਾ। ਵਿਨਾਸ਼ਕਾਰੀ ਤੇ ਘਾਤਕ ਹੜ੍ਹ, ਤੂਫਾਨ ਤੇ ਜੰਗਲੀ ਅੱਗਾਂ ਨੂੰ ਵਾਰ-ਵਾਰ ਜਲਵਾਯੂ ਤਬਦੀਲੀ ਨਾਲ ਜੋੜਿਆ ਗਿਆ ਹੈ, ਕਿਉਂਕਿ ਤਾਪਮਾਨ ਵਧਣ ਨਾਲ ਵਰਖਾ ਪੈਟਰਨ ਅਤੇ ਤੂਫਾਨ ਦੀ ਗਤੀਸ਼ੀਲਤਾ ਬਦਲ ਜਾਂਦੀ ਹੈ। ਯੂਕੇ ਆਧਾਰਿਤ ਜਲਵਾਯੂ ਪ੍ਰਸ਼ਾਸਨ ਕਾਰਬਨ ਬਰੀਫ ਦੁਆਰਾ ਇਤਿਹਾਸਕ ਅੰਕੜਿਆਂ ਦੇ ਵਿਸ਼ਲੇਸ਼ਣ ਦੇ ਅਨੁਸਾਰ ਸੰਯੁਕਤ ਰਾਜ ਸਾਰੇ ਸੰਗਤ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਦੇ 20% ਲਈ ਜ਼ਿੰਮੇਵਾਰ 1850 ਵਿੱਚ ਉਦਯੋਗ ਕ੍ਰਾਂਤੀ ਨੂੰ ਖਤਮ ਹੋਣ ਤੋਂ ਬਾਅਦ ਮਨੁੱਖੀ ਨਿਕਾਸ ਦਾ ਸਭ ਤੋਂ ਵੱਡਾ ਹਿੱਸਾ। ਵਾਤਾਵਰਣ ਡਾਟਾ ਪਲੇਟਫਾਰਮ ਕਲਾਈਮੇਟ ਵਾਚ ਦੇ ਅੰਕੜਿਆਂ ਅਨੁਸਾਰ 2005 ਤੋਂ ਚੀਨ ਦੇ ਸਭ ਤੋਂ ਵਿਨਾਸ਼ਕਾਰੀ ਤੇ ਨਿਕਾਸੀ ਕਰਨ ਵਾਲੇ ਰੂਪ ਨੂੰ ਦਰਜਾਬੰਦੀ ਕੀਤੀ ਹੈ। ਸੀਰੀਆ ਕਲੱਬ ਦੇ ਕਾਰਜਕਾਰੀ ਨਿਰਦੇਸ਼ਕ ਬੈਨ ਇਲਸ ਨੇ ਵੀ ਇਸ ਤਰ੍ਹਾਂ ਦੀ ਕੁਝ ਟਿੱਪਣੀ ਇਸ ਸਮਝੌਤੇ ਤੋਂ ਬਾਅਦ ਕੀਤੀ ਹੈ। ਤੇ ਦੱਸ ਦਈਏ ਕਿ Trump ਤੋਂ ਬਾਈਡਨ ਪ੍ਰਸ਼ਾਸਨ ਦੁਆਰਾ ਕੀਤੇ ਗਏ ਕਈ ਜਲਵਾਯੂ ਯਤਨਾਂ ਨੂੰ ਵਾਪਸ ਲੈਣ ਦੀ ਉਮੀਦ ਕੀਤੀ ਜਾ ਰਹੀ ਹੈ, ਜਿਵੇਂ ਕਿ ਪਾਵਰ ਪਲਾਂਟਾਂ ਦੀ ਵਧੇਰੇ ਸਖਤੀ ਨਿਕਾਸੀ ਸੀਮਾਵਾਂ, ਇਲੈਕਟ੍ਰੋਨਿਕ ਵਾਹਨ ਦੀ ਤਬਦੀਲੀਆਂ ਵਿੱਚ ਸਹਾਇਤਾ ਲਈ ਤਿਆਰ ਕੀਤੇ ਗਏ ਨਵੇਂ ਵਾਹਨਾਂ ਦੇ ਲਈ ਜਿੱਥੇ ਟੇਲ ਪਾਈਪ ਨਿਕਾਸੀ ਕਟੌਤੀ, ਆਫਸ਼ੋਰ ਡ੍ਰਿਲਿੰਗ ਅਤੇ ਪਾਬੰਦੀ 625 ਮਿਲੀਅਨ ਏਕੜ ਫੁੱਟ ਸਮੁੰਦਰ ਦਾ ਪਾਣੀ। ਸੋਮਵਾਰ ਨੂੰ ਇੱਕ ਹੋਰ ਵੱਡੇ ਬਿਆਨ ਵਿੱਚ Trump ਨੇ ਅਮਰੀਕੀ ਊਰਜਾ ਨੂੰ ਜਾਰੀ ਕਰਨ ਅਤੇ ਵਾਤਾਵਰਣ ਕੱਟੜਵਾਦਤਾ ਦੀਆਂ ਬਾਈਡਨ ਦੀਆਂ ਨੀਤੀਆਂ ਨੂੰ ਖਤਮ ਕਰਨ ਦੀ ਸਹੁੰ ਖਾਧੀ। ਇਸ ਤੋਂ ਪਹਿਲਾਂ Trump ਨੇ ਰਾਸ਼ਟਰੀ ਊਰਜਾ ਐਮਰਜੈਂਸੀ ਘੋਸ਼ਿਤ ਕਰਨ ਦਾ ਵਾਅਦਾ ਕੀਤਾ। ਇੱਕ ਵੱਖਰੇ ਕਾਰਜਕਾਰੀ ਆਦੇਸ਼ ਵਿੱਚ ਉਸਨੇ ਕਾਰਜਕਾਰੀ ਦਫ਼ਤਰ ਵਿੱਚ ਸੰਘੀ ਏਜੰਸੀਆਂ ਦੇ ਮੁਖੀਆਂ ਨੂੰ ਵੀ ਹਾਨੀਕਾਰਕ ਜ਼ਬਰਦਸਤੀ ਜਲਵਾਯੂ ਨੀਤੀ ਨੂੰ ਖਤਮ ਕਰਨ ਲਈ ਕਿਹਾ, ਜੋ ਭੋਜਨ ਅਤੇ ਬਾਲਣ ਦੀਆਂ ਕੀਮਤਾਂ ਨੂੰ ਵਧਾ ਕੇ ਉਸ ਵਿੱਚ ਵਾਧਾ ਕਰ ਸਕਦੀਆਂ ਨੇ। ਕਰੀਨੇ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ news. ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।